ਅੱਜ ਸਮਾਣਾ ਦੇ ਮੇਨ ਰੋਡ ਤੇ ਸਥਿਤ ਇੱਕ ਬਿਜਲੀ ਦੀ ਦੁਕਾਨ ਤੇ ਕੁਝ ਵਿਅਕਤੀਆਂ ਵੱਲੋਂ ਆ ਕੇ ਗੁੰਡਾਗਰਦੀ ਕਰਨੀ ਸਟਾਰਟ ਕਰ ਦਿੱਤੀ, ਜਿਸ ਤੇ ਦੁਕਾਨਦਾਰਾਂ ਨੇ ਧਰਨਾ ਲਗਾ ਦਿੱਤਾ ਅਤੇ ਰੋਡ ਜਾਮ ਕਰ ਦਿੱਤਾ। ਧਰਨਾ ਲਗਾ ਰਹੇ ਦੁਕਾਨਦਾਰਾਂ ਨੇ ਦੱਸਿਆ ਕਿ ਦੁਕਾਨਦਾਰਾਂ ਨੇ ਕਿਹਾ ਕਿ ਅੱਜ ਤੋਂ 6 ਮਹੀਨੇ ਪਹਿਲਾਂ ਇਹ ਸਾਡੀ ਦੁਕਾਨ ਤੋਂ ਸਮਾਨ ਖਰੀਦ ਕੇ ਲੈ ਕੇ ਗਏ ਸਨ ਅਤੇ ਉਹ ਇਸ ਨੂੰ ਵਰਤ ਕੇ।
ਧੋਰੀ ਪਿੰਡ ਦੇ ਕਰਤਾਰ ਸਿੰਘ ਦੇ ਮੁੰਡੇ ਨੇ ਜੀ ਤਿੰਨ, ਉਹਨਾਂ ਚੋਂ ਇੱਕ ਹੈਗਾ ਪੁਲਿਸ ਵਾਲਾ ਜੀ। ਉਹ ਮੇਰੇ ਤੋਂ 6 ਮਹੀਨੇ ਪਹਿਲਾਂ ਸਮਾਨ ਲੈ ਗਿਆ ਸੀਗਾ ਮੋਟਰ ਦਾ, ਉਹ ਯੂਜ਼ ਕਰਕੇ ਮੈਨੂੰ 6 ਮਹੀਨੇ ਬਾਅਦ ਵਾਪਸ ਦੇਣ ਆ ਗਿਆ ਜੀ। ਅੱਜ ਮੈਂ ਉਹਨੂੰ ਕਿਹਾ ਵੀ ਮੈਂ ਇਹ ਸਮਾਨ ਨਹੀਂ ਵਾਪਸ ਕਰ ਸਕਦਾ। ਐਨੇ 'ਚ ਕਹਿਣ ਦੇ ਉੱਤੇ ਮੈਨੂੰ ਗਾਲਾਂ ਕੱਢਣ ਲੱਗ ਗਿਆ, ਧਮਕੀਆਂ ਦੇਣ ਲੱਗ ਗਿਆ। ਪਹਿਲਾਂ ਤਾਂ ਬਾਜ਼ਾਰ ਨੇ ਸਾਰਿਆਂ ਨੇ ਸ਼ਾਂਤ ਕਰਾਤਾ, ਅਸੀਂ ਆਪਣਾ ਅੰਦਰ ਬਹਿ ਗਏ। ਉਸ ਤੋਂ ਬਾਅਦ ਆਪਣੇ ਭਾਈਆਂ ਨੂੰ ਲੈ ਕੇ ਆ ਗਿਆ ਉਰੇ, ਡਾਂਗਾ ਤਲਵਾਰਾਂ ਚੱਕ ਕੇ ਆ ਗਿਆ, ਕਹਿੰਦਾ ਤੁਹਾਨੂੰ ਮਾਰ ਦਾਂਗੇ, ਤੁਹਾਨੂੰ ਜਿਉਂਦਾ ਨਹੀਂ ਛੱਡਣ, ਅੱਜ ਘਰ ਨਹੀਂ ਪਹੁੰਚਦੇ ਤੁਸੀਂ ਅੱਜ, ਐ ਧਮਕੀਆਂ ਦੇ ਕੇ ਗਿਆ। ਜਦੋਂ ਸਾਰਾ ਬਾਜ਼ਾਰ ਇਕੱਠਾ ਹੋ ਗਿਆ, ਫਿਰ ਚਲੇ ਗਏ ਉਹ।
ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਤੁਸੀਂ?
ਕਾਰਵਾਈ ਅਸੀਂ ਪੁਲਿਸ ਚੌਕੀ 'ਚ ਰਪਟ ਲਿਖਾਈ ਹੈ ਜੀ।
ਠੀਕ ਹੈ।
ਹਾਂ, ਫਿਰ ਹੁਣ ਪੁਲਿਸ ਆਈ ਆ।
ਚਲੋ ਠੀਕ ਹੈ।
ਕਰਕੇ ਲੈ ਆਏ। ਸਮਾਣੇ ਦੇ ਵਿੱਚ ਡੇਲੀ ਦੀ ਡੇਲੀ ਗੁੰਡਾਗਰਦੀ ਜਿਹੜੀ ਆ ਵੱਧਦੀ ਜਾ ਰਹੀ ਹੈ। ਅੱਜ ਸਾਡੇ ਭਰਾ ਦੀਪਕ ਧੀਮਾਨ ਜੀ ਨਾਲ ਜਿਹੜਾ ਹੈ ਉਹਨਾਂ ਦੀ ਦੁਕਾਨ ਦੁਰਗਾ ਐਗਰੋਟੈਕ ਦੇ ਵਿੱਚ ਜਿਹੜਾ ਹੈ ਕੋਈ 400-450 ਰੁਪਏ ਦਾ ਸਮਾਨ 6 ਮਹੀਨੇ ਪਹਿਲੇ ਵੇਚਿਆ ਸੀ, ਜਿਹਦੀ ਮਿਆਦ ਇੱਕ ਅੱਧੇ ਦਿਨ ਦੀ ਹੁੰਦੀ ਹੈ ਵੀ ਇੱਕ ਅੱਧੇ ਦਿਨ 'ਚ ਤੁਸੀਂ ਵਾਪਸ ਦੇ ਜਾਓ, ਤੁਹਾਨੂੰ ਪਸੰਦ ਨਹੀਂ ਹੈ। 2 ਦਿਨ, 3 ਦਿਨ, 4 ਦਿਨ, 5 ਦਿਨ, ਹਫ਼ਤੇ ਬਾਅਦ ਦੇ ਦਿਓ। 6 ਮਹੀਨੇ ਬਾਅਦ ਉਹ ਵੀ ਸਮਾਨ ਯੂਜ਼ ਕਰਕੇ ਜਿਹੜਾ ਹੈ ਇਹਨਾਂ ਨੂੰ ਦੇਣ ਆ ਗਏ, ਇਹਨਾਂ ਨੇ ਮਨਾ ਕੀਤਾ। ਉਸ ਤੋਂ ਬਾਅਦ ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਅੰਦਰ ਇਹਨਾਂ ਨੂੰ ਮਾਰਨ ਦੀਆਂ ਧਮਕੀਆਂ, ਬਾਅਦ 'ਚ ਫਿਰ ਗੁੰਡੇ ਹੋਰ ਬੁਲਾਏ, ਹੋਰ ਬੁਲਾ ਕੇ ਉਹ ਕਿਰਪਾਨਾਂ ਗੰਡਾਸੀਆਂ ਲੈ ਕੇ ਸਰੇਆਮ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ। ਇਹ ਜਿਹੜਾ ਹੈ ਅੱਜ ਜਿਹੜਾ ਇਹ ਬਰਦਾਸ਼ਤ ਨਹੀਂ ਹੋਣਾ। ਵਪਾਰੀਆਂ ਨੂੰ ਰੋਜ਼ ਦੇ ਰੋਜ਼ ਇਹ ਧੱਕੇਸ਼ਾਹੀ ਜਿਹੜੀ ਹੈ ਇਹ ਹੁਣ ਸਹਿਣ ਨਹੀਂ ਕਰਨਗੇ। ਅੱਜ ਇਹਦੇ ਨਾਲ ਧੱਕਾ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋਇਆ। ਇਸ ਕਰਕੇ ਅਸੀਂ ਅੱਜ ਸਾਰਾ ਬਾਜ਼ਾਰ ਜਿਹੜਾ ਹੈ ਇਕੱਠਾ ਹੋ ਕੇ ਅੱਜ ਜਿਹੜਾ ਹੈ ਅਸੀਂ ਧਰਨਾ ਲਾਇਆ, ਤਾਂ ਜੋ ਪ੍ਰਸ਼ਾਸਨ ਜਾਗੇ, ਇਹੋ ਜਿਹੇ ਗੁੰਡੇ ਅਨਸਰਾਂ ਦੇ ਉੱਤੇ ਨੱਥ ਪਾਵੇ, ਜਿਨ੍ਹਾਂ ਨੇ ਲੋਕਾਂ ਨੇ ਸਾਡੇ ਸਾਰੇ ਜਿਹੜੇ ਵਪਾਰੀਆਂ ਨੂੰ ਤੜਪਾ ਕੇ ਰੱਖਿਆ। ਕਦੇ ਕਦੇ ਕਿਹਦੇ ਨਾਲ ਜਾ ਕੇ ਲੜਦੇ ਨੇ, ਕਦੇ ਕਿਹਦੇ ਨਾਲ ਗੁੰਡਾਗਰਦੀ ਕਰਦੇ ਨੇ। ਇਸ ਗੁੰਡਾਗਰਦੀ ਨੂੰ ਬੰਦ ਕਰਨ ਵਾਸਤੇ ਅੱਜ ਸਮਾਣੇ ਦਾ ਜਿਹੜਾ ਬਾਜ਼ਾਰ ਹੈ, ਵਪਾਰੀ ਹੈ, ਸਾਰੇ ਨਾਲ ਖੜੇ ਨੇ। ਜੇ ਅੱਜ ਦੀਪਕ ਧੀਮਾਨ ਨੂੰ ਇਨਸਾਫ ਨਾ ਮਿਲਿਆ, ਸਵੇਰੇ ਅਸੀਂ ਪੂਰਾ ਸਮਾਣਾ ਜਿਹੜਾ ਹੈ ਦੀਪਕ ਦੇ ਨਾਲ ਖੜਾ ਹੈ। ਜੋ ਸਾਡੇ ਸਾਰੇ ਇਕੱਠੇ ਰਲ ਕੇ ਅਸੀਂ ਜਿਹੜਾ ਹੈ ਕੋਈ ਆਪਣਾ ਫੈਸਲਾ ਲਵਾਂਗੇ, ਉਹ ਫਿਰ ਪ੍ਰਸ਼ਾਸਨ ਨੂੰ ਦੇਖਣਾ ਹੋਊਗਾ। ਅਸੀਂ ਸਿਰਫ ਇਹ ਕਹਿੰਦੇ ਆ ਵੀ ਇਹਨਾਂ ਨੂੰ ਲਿਆਓ, ਇਹਨਾਂ ਦੇ ਪਰਚਾ ਦਰਜ ਕਰੋ। ਇਹਨਾਂ ਨੇ ਜਿਸ ਤਰੀਕੇ ਦੇ ਨਾਲ ਗੁੰਡਾਗਰਦੀ ਕੀਤੀ ਹੈ, ਗੁੰਡਾ ਨਾਚ ਕੀਤਾ ਹੈ, ਪ੍ਰਸ਼ਾਸਨ ਉਹਨਾਂ ਨੂੰ ਉਹਨਾਂ ਦੇ ਤਰੀਕੇ ਦੇ ਨਾਲ ਹੀ ਜਵਾਬ ਦੇਵੇ।
ਠੀਕ ਹੈ ਜੀ। ਜੀ ਦੱਸੋਗੇ ਜਿਹੜਾ ਤੁਹਾਡਾ ਵਾਕਿਆ ਹੋਇਆ?
ਧਨੌਰੀ ਪਿੰਡ ਦੇ ਕਰਤਾਰ ਸਿੰਘ ਦੇ ਮੁੰਡੇ ਨੇ ਤਿੰਨ ਜੀ, ਉਹਨਾਂ ਚੋਂ ਇੱਕ ਹੈਗਾ ਪੁਲਿਸ ਵਾਲਾ ਜੀ। 6 ਮਹੀਨੇ ਪਹਿਲਾਂ ਮੇਰੇ ਤੋਂ ਉਹ ਸਮਾਨ ਲੈ ਗਿਆ ਸੀਗਾ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਯੂਜ਼ ਕਰਨਾ, ਯੂਜ਼ ਕਰਕੇ ਇੱਕ ਦੋ ਦਿਨ ਚ ਵਾਪਸ ਕਰ ਦੇ ਜਿਹੜਾ ਬਚਦਾ। 6 ਮਹੀਨੇ ਬਾਅਦ ਉਹ ਸਾਨੂੰ ਸਮਾਨ ਦੇਣਾ ਆ।
ਕੰਪਲੇਂਟ ਦਿੱਤੀ ਹੈ ਵੀ ਸਾਡੀ ਦੁਕਾਨ ਤੇ ਆ ਕੇ ਕੋਈ ਨਾ ਸਮਾਨ ਵਾਪਸ ਕਰਨ ਆਇਆ ਸੀ, ਕੋਈ 4-5 ਮਹੀਨੇ ਪਹਿਲਾਂ ਲੈ ਕੇ ਗਏ ਸੀ। ਉਹ ਇਹਨਾਂ ਨੇ ਵਾਪਸ ਨਹੀਂ ਕੀਤਾ। ਇਸ ਗੱਲ ਪਿੱਛੇ ਇਹਨਾਂ ਦੀ ਕੋਈ ਥੋੜ੍ਹੀ ਬਹੁਤ ਤਕਰਾਰ ਹੋਈ ਹੈ ਤੇ ਸਾਡੇ ਕੋਲ ਇਹਨਾਂ ਦੀ ਕੰਪਲੇਂਟ ਗਈ ਹੈ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਆ ਉਹ ਰੇਡ ਕਰਨ ਗਏ ਹੋਏ ਆ ਤੇ ਜਲਦੀ ਜੋ ਵੀ ਕਾਰਵਾਈ ਬਣਦੀ ਆ, ਉਹ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।